ਜਿਹੜੀ ਦੂਜਾ ਸੂਆ ਸੂਣ ਵਾਲੀ ਝੋਟੀ ਆ, ਬਹੁਤ ਸੋਹਣੀ ਸੁਨੱਖੀ, ਕੱਦ ਬੈੱਡ ਪੂਰਾ ਚੰਗਾ,
ਕੋਈ ਉੱਚਾ ਨਹੀਂ ਕੋਈ ਨੀਵਾਂ ਨਹੀਂ, ਭਾਵੇਂ ਮੈਟਰ ਤੇ ਲੈ ਚੱਲ।
ਸਹੀ ਗੱਲ, ਬਹੁਤ ਸੋਹਣੇ ਬਾਡੀ ਸਟਰਕਚਰ ਦੀ ਗਾਂ ਗਈ, ਬਾਕੀ ਚੰਗੇ ਦੁੱਧ ਵਾਲੀ। ਇਸ ਗਾਂ ਦਾ ਲੇਵਾ ਜਿਹੜਾ ਹੈਗਾ ਨਾ ਬਹੁਤ ਚੰਗਾ ਤੇ ਸਾਫ਼ ਲੇਵਾ ਗੁਲਾਬ। ਸਤਵੰਜਾ ਹਜ਼ਾਰ ਰੁਪਿਆ ਰੇਟ ਰਹੂ ਇਹਦਾ।
ਬਸ ਨੱਬੇ ਹਜ਼ਾਰ ਦੀ ਇਹ ਦੇ ਦੂੰ ਬਾਈ ਫਿਰ।
ਚੱਕ ਲੈ ਵੀ ਆਹ ਮੀਨੀ ਝੋਟੀ ਜਿਹੜੀ ਨੱਬੇ ਹਜ਼ਾਰ ਰੁਪਏ, ਲੰਮੀ ਵੀ, ਕੱਦ ਕਾਠ ਵੀ ਪੂਰਾ ਚੰਗਾ, ਬਾਕੀ ਲੇਵਾ ਵੀ ਜਿਹੜਾ ਹੈਗਾ ਨਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਪਹੁੰਚੇ ਹੋਏ ਸੀ ਬਾਈ ਬੱਬੂ ਕੋਲੇ। ਬਾਈ ਬੱਬੂ ਕੋਲੇ ਨਾ ਅੱਜ ਆਪਾਂ ਤੁਹਾਨੂੰ ਚਾਰ ਤਾਂ ਗਾਵਾਂ ਦਿਖਾਉਣੀਆਂ ਮਿੱਤਰੋ, ਤੇ ਇਧਰਲੇ ਪਾਸੇ ਨਾ ਅੱਜ ਬਾਈ ਕੋਲੇ ਨਾ ਛੇ ਮੱਝਾਂ ਵੀ ਨੇ। ਛੇ ਮੱਝਾਂ ਦੀਆਂ ਮੱਝਾਂ ਨਾ ਜੇ ਮੈਂ ਤੁਹਾਨੂੰ ਦੱਸਾਂ ਵੀ ਬਹੁਤ ਸੋਹਣੀਆਂ ਸੁਨੱਖੀਆਂ ਮੱਝਾਂ ਨੇ। ਜਿਵੇਂ ਆਹ ਆ ਗਈ ਨਾ ਦੂਜੇ ਨੰਬਰ ਦੇ ਉੱਤੇ ਇੱਕ ਮੀਨੀ ਝੋਟੀ ਦਾ ਕੱਦ ਕਾਠ ਵੀ ਚੰਗਾ ਤੇ ਦੋਨੇ ਅੱਖਾਂ ਚਿੱਟੀਆਂ, ਮਗਰਲੇ ਪੈਰ ਚਿੱਟੇ। ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਇਹ ਗ੍ਰੇਡਡ ਦੀ ਝੋਟੀ ਦੀ ਵੀ ਆਪਾਂ ਨਾ ਤੁਹਾਨੂੰ ਜਾਣਕਾਰੀ ਲੈ ਕੇ ਦੇਣੀ ਹੈ ਮਿੱਤਰੋ। ਤੇ ਆਹ ਦੇਖ ਲਓ ਹੁਣ ਤੁਸੀਂ ਨਾ ਮੱਝਾਂ ਜਿਹੜੀਆਂ ਹੈਗੀਆਂ ਬਾਈ ਕੋਲੇ ਬਹੁਤ ਚੰਗੇ ਕੱਦ ਵਿੱਡ ਵਾਲੀਆਂ ਮੱਝਾਂ ਨੇ। ਆਹ ਝੋਟੀਆਂ ਆ ਗਈਆਂ ਨਾ ਜਿਹੜੀਆਂ ਇਧਰਲੇ ਪਾਸੇ ਵਾਲੀਆਂ ਤਿੰਨ ਝੋਟੀਆਂ, ਮੈਂ ਕਹਿੰਦਾ ਬਹੁਤ ਸੋਹਣੀਆਂ ਸੁਨੱਖੀਆਂ ਚੰਗੇ ਕੱਦ ਕਾਠ ਦੀਆਂ ਤੇ ਸੋਹਣੇ ਸਾਫ ਸੁਥਰੇ ਲੇਵੇ ਵਾਲੀਆਂ ਝੋਟੀਆਂ ਰਹਿਣਗੀਆਂ। ਤੇ ਲਾਸਟ ਦੇ ਉੱਤੇ ਨਾ ਤੁਹਾਨੂੰ ਮੈਂ ਇੱਕ ਨਗੀਨਾ ਹੋਰ ਦਿਖਾਉਣਾ। ਯਾਰ ਆਹ ਦੇਖ ਲਓ ਹੁਣ ਤੁਸੀਂ ਜਿਹੜੀ ਆਹ ਝੋਟੀ ਆ ਗਈ ਨਾ, ਯਾਰ ਕੱਦ ਕਾਠ ਬਹੁਤ ਜ਼ਿਆਦਾ ਚੰਗੇ ਕੱਦ ਕਾਠ, ਵਜਨ ਵਜੂਦ ਤੇ ਲੇਵੇ ਤੋਂ ਸਾਫ ਸੁਥਰੀ। ਮੈਂ ਤੁਹਾਨੂੰ ਖੜੀ ਦਿਖਾ ਦੇਣਾ। ਇਹਨਾਂ ਮੱਝਾਂ ਦੀ ਅੱਜ ਨਾ ਤੁਹਾਡੇ ਨਾਲ ਆਪਾਂ ਜਾਣਕਾਰੀ ਸਾਂਝੀ ਕਰਨੀ ਹੈ। ਮੱਝਾਂ ਦੇ ਰੇਟ ਚੰਗੇ ਲੱਗੇ, ਜੇ ਤੁਹਾਨੂੰ ਮੱਝਾਂ ਸੋਹਣੀਆਂ ਲੱਗੀਆਂ ਤਾਂ ਤੁਸੀਂ ਕਮੈਂਟ ਕਰਕੇ ਦੱਸਿਓ ਜਰੂਰ। ਕੱਲੀ ਕੱਲੀ ਮੱਝ ਦੀ ਤੁਹਾਨੂੰ ਜਾਣਕਾਰੀ ਲੈ ਕੇ ਦੇਣੀ ਹੈ ਇਸ ਵੀਡੀਓ ਦੇ ਵਿੱਚ। ਵੱਧ ਤੋਂ ਵੱਧ ਵੀਡੀਓ ਸ਼ੇਅਰ ਜਰੂਰ ਕਰ ਦਿਓ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਮਨ ਬਾਈ ਸਾਰਿਆਂ ਨੂੰ, ਜਿੰਨੇ ਵੀ ਭਰਾ ਆਪਣੇ ਵੀਡੀਓ ਦੇਖਦੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੇ ਆਪਣੇ ਹੁਣ ਪਿੰਡ ਦੀ ਗੱਲ ਕਰ ਲਈਏ,
ਪਿੰਡ ਮੇਰਾ ਤਖਤ ਮੱਲਾ ਰਮਨ, ਤਹਿਸੀਲ ਕਾਲਾਂਵਾਲੀ, ਜ਼ਿਲ੍ਹਾ ਸਰਸਾ ਜੀ।
ਠੀਕ ਹੈ।
ਹਾਂ ਬਾਈ,
ਤੇ ਇਹ ਪੰਜਾਬ ਦੇ ਬਾਰਡਰ ਦੇ ਉੱਤੇ ਰਹਿ ਗਿਆ।
ਬਸ ਆਪਾਂ ਤਲਵੰਡੀ ਸਾਬੋ ਕੋਲ ਹੀ ਰਹਿ ਗਈ ਵੀਰੇ ਆਪਣੇ।
ਠੀਕ ਹੈ।
ਹਾਂਜੀ ਹਾਂਜੀ
ਮੈਂ ਪੰਜਾਬ ਦਾ ਨਾਮ ਤਾਂ ਲੈਣਾ ਹੁੰਦਾ, ਕਈ ਭਰਾ ਹਰਿਆਣੇ ਦਾ ਨਾਮ ਲੈ ਕੇ ਕਹਿੰਦੇ ਵੀ ਬੜੀ ਦੂਰ ਨਾ ਹੋਵੇ।
ਹਾਂਜੀ ਹਾਂਜੀ ਵੀਰੇ। ਹਾਂ ਨਾ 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 ਬਾਈ, ਹਾਂ ਪਹਿਲਾ ਪਿੰਡ ਹਰਿਆਣੇ ਦਾ ਮੰਨੋ ਜੀ।
ਠੀਕ ਹੈ, ਪਹਿਲਾ ਪਿੰਡ ਆ ਗਿਆ ਹਰਿਆਣੇ ਦਾ।
ਹਾਂਜੀ ਹਾਂਜੀ ਹਾਂਜੀ
ਅੱਛਾ ਬੱਬੂ ਵੀਰੇ, ਜਿਵੇਂ ਆਪਣੇ ਕੋਲ ਅੱਜ ਗਾਵਾਂ ਵੀ ਨੇ ਤੇ ਅੱਜ ਸੋਹਣੀਆਂ ਤੇਰੀਆਂ ਮੱਝਾਂ ਵੀ ਨੇ, ਕਿਹੜੇ ਪਾਸੋਂ ਸਟਾਰਟ ਕਰਨੀ?
ਹਾਂਜੀ ਵੀਰੇ। ਹਾਂਜੀ ਭਰਾ, ਜਿਹੜੇ ਪਾਸੋਂ ਮਰਜ਼ੀ ਗੱਲ ਰਮਣ, ਮੈਂ ਤਾਂ ਕਹਿੰਦਾ ਗਾਵਾਂ ਤੈਨੂੰ ਕਰ ਲੈਣੀ।
ਚੱਲ ਫਿਰ ਕਰਾਂ, ਕੋਈ ਗੱਲ ਨਹੀਂ।
ਹਾਂ ਗਾਵਾਂ।
ਲੈ ਵੀ ਆ ਆਪਾਂ ਪਹਿਲਾਂ ਵੀ ਨਗੀਨੇ ਦਿਖਾਈ ਐ, ਇਹਨਾਂ ਦੀ ਜਾਣਕਾਰੀ ਆਪਾਂ ਬਾਅਦ ਚ ਲੈਨੇ ਆ। ਚੱਲ ਬੱਬੂ ਕਰਾਂ, ਤੇਰੀ ਪਹਿਲੇ ਨੰਬਰ ਵਾਲੀ ਆ ਗਈ, ਜਿਵੇਂ ਵੀ ਬਹਿੜ ਤੇਰੀ ਆ ਗਈ ਜਿਵੇਂ ਆਹ ਕਾਲੇ ਰੰਗ ਦੇ ਵਿੱਚ ਹਨਾ, ਕਾਫੀ ਜਿਹਾ ਕਲਰ।
ਹਾਂਜੀ ਹਾਂਜੀ ਵੀਰੇ ਹਾਂਜੀ।
ਇਸ ਬਹਿੜ ਦਾ ਸੂਆ ਦੱਸ ਪਹਿਲਾਂ ਮੈਨੂੰ।
ਇਹ ਰਮਨ ਦੂਜਾ ਸੂਆ ਸੂਗੀ ਬੱਚੀ ਬਾਈ।
ਠੀਕ ਹੈ ਵੀਰੇ,
ਹਾਂ ਹਲੇ ਜਮਾ ਗੂੰਦ ਹੀ ਮਾਰਦੀ, ਹਲੇ ਤਾਂ ਪਈ ਆ ਬੱਚੀ ਦੇ ਪੰਦਰਾਂ ਦਿਨ।
ਠੀਕ ਹੈ।
ਹਾਂ ਫਾਰਮ ਚੋਂ ਲਈ ਆਪਾਂ ਬਾਈ। ਹਾਂਜੀ ਆਪਾਂ ਪਾਣੀ ਆਉਂਦਾ ਹਲੇ ਤਾਂ।
ਹਾਂ ਅੱਛਾ, ਦੂਜਾ ਸੂਆ ਕਿੰਨਾ ਦੁੱਧ ਪਾ ਸਕਦੀ ਹੈ ਤੇਰੀ?
ਦੁੱਧ ਰਮਣੇ ਨੇ ਚੌਵੀ ਪੱਚੀ ਕਿਲੋ ਪਹਿਲਾਂ ਨੇ ਦਿੱਤਾ ਹੋਇਆ ਬਾਈ, ਆਪਾਂ ਪੱਚੀ ਕਿਲੋ ਦੀ ਓੜ ਤੇ ਬੱਚੀ ਭੇਜਦੇ ਬਾਈ।
ਠੀਕ ਹੈ ਵੀਰੇ, ਠੀਕ ਹੈ ਬਾਈ।
ਬਾਕੀ ਤੈਨੂੰ ਤੁਰਦੀ ਕੱਦ ਕਾਟ ਆਪ ਹੀ ਦੱਸੂ ਮੈਂ ਕਿੰਨੇ ਦੁੱਧ ਵਾਲੀਆਂ।
ਖੋਲੀ ਬਾਈ ਕਰਾਂ। ਲਓ ਵੀ ਇਹ ਆ ਜਾ ਵੀ ਕਰਾਂ, ਸੋਨੂੰ ਲਿਆ ਕਰਾਂ ਬਾਹਰ।
ਸੋਨੂੰ ਖੋਲ ਓਏ।
ਲੋ ਵੀ ਇਸ ਦਾ ਨਾ ਆਪਾਂ ਇਹ ਕਹਿ ਸਕਦੇ ਹਾਂ ਕੋਈ ਜਰਸੀ ਵਾਲਾ ਪੱਖ ਜਾ ਵੀ ਪੈਂਦਾ, ਕੋਈ ਚੰਗੇ ਬੱਚੇ ਲੈ ਸਕਦਾ। ਜੇ ਕੋਈ ਬੰਦਾ ਜਰਸੀ ਦਾ ਟੀਕਾ ਵੀ ਭਰਾਊਗਾ ਨਾ, ਬੱਬੂ ਨੇ ਜਿਵੇਂ ਆਖਿਆ ਇਹਦੇ ਦਸ ਪੰਦਰਾਂ ਦਿਨ ਪਏ ਆ ਬਈ।
ਹਾਂ, ਪੰਦਰਾਂ ਦਿਨ ਬਾਕੀ ਰਮਣ ਦੇ ਬਾਈ।
ਲੈ ਵੀ ਆਹ ਦੇਖ ਲਓ ਬਹਿੜ ਦੀ ਲੰਮੀ ਤੋਰ ਦੇ ਕਰਾਂ ਸੋਨੂੰ ਲੇਵੇ ਦੀ ਤਾਂ ਨਾ ਜਮਾਇਣ ਜਦੋਂ ਇਹਨੇ ਸੂਣਾ ਪੰਡ ਲੇਵੇ ਦੀ ਤਿਆਰ ਕਰਨਾ ਕਰਮ ਵਾਲੀ ਨੇ। ਬਹੁਤ ਸੋਹਣਾ ਜਿਹੜਾ ਹੈਗਾ ਨਾ ਬਾਡੀ ਦਾ ਸਟਰਕਚਰ ਜਿਹੜਾ ਹੈਗਾ ਬਾ ਕਮਾਲ ਆ। ਲਿਆ ਕਰਾਂ ਸੋਨੂੰ ਇੱਧਰ ਰੋਸ਼ਨੀ ਵੱਧ ਪੈਂਦੀ, ਇੱਧਰ ਦਿਖਾ ਦਈਏ ਦਰਸ਼ਕਾਂ।
ਫੇਸ ਕੁਆਲਿਟੀ ਬਰਾਉਣ ਬਹੁਤ ਸੋਹਣੀ ਬੱਚੀ ਦੇ, ਇੱਧਰ ਕਰ ਲਾ ਬਾਈ, ਮੋੜ ਲਾ
ਹੇ ਲਿਆ ਕਰਾਂ, ਹੇ ਮੋੜ ਲਾ ਮੋੜ ਲਾ ਕਰਾਂ।
ਮੋੜ ਲਾ, ਰਸੇ ਦਾ ਕਰ, ਸਾਡੇ ਨਾ ਸਾਰੇ ਸੰਗਲਾਂ 'ਚ ਰੱਖਦੇ ਰਮਣ ਬਾਈ।
ਹਾਂ ਇਹ ਆਹ ਦੇਖ ਲਓ ਹੁਣ ਤੁਸੀਂ ਫੇਸ ਦੀ ਕੁਆਲਿਟੀ ਮੈਂ ਦਿਖਾ ਦਾਂ।
ਔਰੇ ਪਤਾ ਜਾ ਰੋਕ ਲਾ ਬਾਈ।
ਫੇਸ ਵੀ ਜਿਹੜਾ ਹੈਗਾ ਬੱਬੂ ਕੀ ਹੁਕਮ ਹੈ ਇਹਦਾ?
ਰਮਣ ਇਹਦਾ ਰੇਟ ਕਰਾਉਣ ਨੂੰ ਬਾਈ ਇੱਕ ਵੀਹ ਕਰਾ ਲਾ, ਇੱਕ ਪੱਚੀ ਕਰਾ ਲਾ ਹਨਾ, ਆਪਾਂ ਪਚਾਨਵੇਂ ਹਜ਼ਾਰ ਦੀ ਬੱਚੀ ਦੇ ਦਾਂਗੇ ਬਾਈ।
ਹਾਂ
ਹਾਂਜੀ ਬਾਈ, ਆ ਦੇਖੀ ਦੁੱਧ ਵਾਲੀਆਂ ਨਾੜਾਂ ਨੂੜਾਂ, ਤੁਸੀਂ ਕੀ ਕੀ ਕਹਿੰਦੇ ਹੁਣ ਅੰਗਰੇਜ਼ੀ 'ਚ ਆਪਾਂ ਜਾਣਦੇ ਨਹੀਂ।
ਪਚਾਨਵੇਂ ਹਜ਼ਾਰ ਦੀ ਮਿਲਕ ਵੇਨ ਆ ਗਈ ਜਾਵੇਂ।
ਹਾਂ ਆ ਦੇਖ ਬਾਈ, ਹਾਂ ਸਾਰਾ ਲੇਵਾ ਭਰਨਾ ਬੱਚੀ ਨੇ ਬਾਈ, ਬਾਕੀ ਉੱਤੋਂ ਵੀ ਜਮਾ ਆਇਆ ਪਈ ਹੈ ਬਾਈ।
ਠੀਕ ਹੈ ਲੈ ਜਾ। ਹਾਂ ਠੀਕ ਹੈ ਠੀਕ ਹੈ, ਪੱਧਰ ਹੈ।
ਹਾਂ
ਲੋ ਵੀ ਇਹ ਦੇਖ ਲਓ ਦੂਜਾ ਸੂਆ ਜਿਹੜਾ ਹੈਗਾ ਇਸ ਬਹਿੜ ਨੇ ਸੂਣਾਗਾ। ਬਹੁਤ ਸੋਹਣੇ ਬਾਡੀ ਸਟਰਕਚਰ ਦੀ ਗਾਂ ਗਈ, ਬਾਕੀ ਚੰਗੇ ਦੁੱਧ ਵਾਲੀ। ਦੇਖੋ ਇੰਨਾ ਲੇਵਾ ਨਹੀਂ ਸਾਫ਼ ਮਿਲਦਾ ਹਨਾ, ਕਿਸੇ ਗਾਂ ਦਾ ਹੀ ਲੇਵਾ ਇੰਨਾ ਸਾਫ਼ ਹੁੰਦਾ ਕਰਮ ਵਾਲੀ ਦਾ। ਅੱਛਾ ਬੱਬੂ ਜਿਵੇਂ ਆਪਣੇ ਕੋਲੇ ਮੰਨ ਕੇ ਚੱਲ ਗਏ।
ਚੱਲ ਪੁੱਤ ਚੱਲ।
ਅੱਛਾ ਬੱਬੂ ਜਿਹੜੀ ਦੂਜੇ ਨੰਬਰ ਵਾਲੀ ਆਪਣੀ ਆਹ ਵਹਿੜ ਆ ਗਈ ਬਾਈ।
ਹਾਂ ਰਮਣ, ਇਹ ਦੂਜਾ ਸੂਆ ਸੂ ਵੀਰੇ, ਇਹਦੇ ਦਸ ਦਿਨ ਬਾਕੀ ਰਮਣ।
ਅੱਛਾ ਠੀਕ ਹੈ,
ਹਾਂ ਦਸ ਵੀ ਦਸ ਬਾਰਾਂ ਦਿਨ ਤਾਂ ਖੁੱਲੇ ਲੈ ਜੂ ਬੱਚੇ ਬਾਈ।
ਕਿੰਨੇ ਦੁੱਧ ਵਾਲੀ ਗਾਂ ਇਹ ਤੇਰੀ?
ਦੁੱਧ ਰਮਣ ਨੇ ਬਾਈ ਤੇਈ ਕਿਲੋ ਪਹਿਲਾਂ ਨੇ ਪਾਇਆ ਬਾਈ, ਇਹ ਵੀ ਪੱਚੀ ਕਿਲੋ ਜੋੜ ਤੇ ਭੇਜਦੇ ਆ ਬੱਚੇ ਆਪਾਂ।
ਠੀਕ ਹੈ, ਪੱਚੀ ਕਿਲੋ ਦੀ।
ਹਾਂਜੀ ਬਾਈ,
ਓਕੇ, ਕੀ ਰੇਟ ਰਹੂ ਬੱਬੂ ਵੀਰੇ ਦਾ?
ਰੇਟ ਇਹਦਾ ਰਮਣ ਜਮਾ ਲੈਣ ਦੇਣ ਜਾਂ ਨੱਬੇ ਹਜ਼ਾਰ ਰੁਪਏ ਵੀਰੇ।
ਨੱਬੇ ਹਜ਼ਾਰ ਰੁਪਿਆ।
ਹਾਂਜੀ
ਠੀਕ ਆ। ਆ ਆ ਦੇਖੋ ਤੁਸੀਂ ਲੇਵਾ ਕਰਮ ਵਾਲੀ ਸੋਹਣਾ ਤਿਆਰ ਕਰਨਾ ਇਹਨੇ ਵੀ। ਤੇ ਬਾਕੀ ਹਰ ਦੂਜਾ ਸੂਆ ਬਹਿੜਾ ਨਵੇਂ ਹਾਣ ਚ ਜਿਹੜੀ ਹੈਗੀ ਬਹਿੜ ਇਹ। ਬਾਕੀ ਫੇਸ ਦੀ ਆਪਾਂ ਤੁਹਾਨੂੰ ਬਿਊਟੀ ਵੀ ਦਿਖਾ ਦਿੰਨੇ ਆ। ਆਹ ਦੇਖ ਲਓ ਤੁਸੀਂ ਫੇਸ ਦੀ ਕੁਆਲਿਟੀ। ਤੇ ਜਿਵੇਂ ਆਪਾਂ ਗੱਲ ਕਰ ਲਈਏ ਨੱਬੇ ਹਜ਼ਾਰ ਆਪਣਾ ਰੇਟ ਆ ਗਿਆ ਬੱਬੂ। ਟਾਟਾ ਬਾਟਾ ਜਾਂ ਕਿੰਨਾ?
ਹਾਂਜੀ ਹਾਂਜੀ ਬਾਈ, ਕੋਈ ਗੱਲ ਨਹੀਂ, ਦੋ ਹਜ਼ਾਰ ਰੁਪਏ ਛੋੜ ਕਰਦੇ ਆ ਵੱਡੇ ਵੀਰ।
ਓਕੇ ਨਹੀਂ ਦੇਖ ਲਓ ਹੁਣ ਤੁਸੀਂ ਲੇਵਾ ਜਿਹੜਾ,
ਹਾਂ ਪਰ ਉਹ ਬਹੁਤ ਹੀ ਵੀ ਬੱਚੀ ਰਮਣ ਬਾਈ, ਥਣ ਥੁਣ ਦੇਖ ਲੈ ਬੱਚੀ ਦਾ, ਆ ਦੇਖੀ। ਹਾਂ ਸਾਰਾ ਭਰਨਾ ਜਗੜ ਬੱਚੀ ਨੇ,
ਹਾਂ ਨਹੀਂ ਸੋਹਣਾ ਲੇਵਾ ਤਿਆਰ।
ਜਮਾ ਮੁੱਠੀ ਵਾਲਾ ਥਣ ਲੱਗਿਆ ਬਾਈ।
ਹੂੰ ਲੈ ਚੱਲ ਵੀ ਕਿਲਾ ਇਹ ਲੈ ਜਾ।
ਚੱਲ ਬਾਈ।
ਲੋ ਵੀ ਇਹ ਜਿਹੜੀ ਹੈਗੀ ਹੈ ਵੀ ਦੋ ਹਜ਼ਾਰ ਰੁਪਈਆ ਛੋਟ ਹੋ ਜੂ, ਇਹਦੇ ਵਿੱਚੋਂ ਮਾਨਤਾਨ ਹੋ ਜੂਗਾ। ਅੱਛਾ ਆਪਣੇ ਕੋਲ ਇੱਕ ਨਾ ਤੀਜੇ ਨੰਬਰ ਦੇ ਉੱਤੇ ਵਹਿੜ ਆ ਗਈ ਬੱਬੂ, ਇਸ ਵਹਿੜ ਦਾ ਸੂਆ ਬਾਈ।
ਹਾਂਜੀ ਰਮਨ ਬਾਈ, ਇਹ ਰਮਨ ਕਹਿਣ ਨੂੰ ਭਾਵੇਂ ਪਹਿਲੇ ਪਹਿਲੇ ਚ ਵੀ ਚੱਲਦੀ ਬਾਈ, ਪਰ ਦੂਜਾ ਸੂਆ ਸੂਗੀ।
ਅੱਛਾ ਆਹ ਵਹਿੜ ਦੂਜਾ ਸੂਆ ਸੂੰਦੀ ਆ ਬਾਈ।
ਹਾਂ ਬਾਈ, ਹਾਂਜੀ ਹਾਂਜੀ।
ਤੇ ਕਿੰਨੇ ਦਿਨ ਬਾਕੀ ਇਹਦੇ?
ਇਹਦੇ ਰਮਨ ਇੱਕ ਹਫ਼ਤਾ ਬਾਕੀ ਬਾਈ।
ਇਹਦਾ ਇੱਕ ਹਫ਼ਤਾ। ਕਿੰਨੇ ਦੁੱਧ ਵਾਲੀ ਵਹਿੜ ਇਹ ਬਾਈ?
ਹਾਂ ਇਹ ਰਮਨ ਚੌਦਾਂ ਪੰਦਰਾਂ ਕਿਲੋ ਦੁੱਧ ਦੇਊਗੀ ਬਾਈ।
ਚੌਦਾਂ ਪੰਦਰਾਂ ਕਿਲੋ।
ਹਾਂ
ਠੀਕ ਆ, ਚੌਦਾਂ ਪੰਦਰਾਂ ਵਾਲੀ ਜਿਵੇਂ ਵਹਿੜ ਆ ਗਈ ਤੇ ਇਹਦਾ ਰੇਟ ਕਿੰਨਾ ਕਰਨਾ ਆਪਾਂ?
ਇਹਦਾ ਰੇਟ ਰਮਨ ਪੈਂਹਠ ਹਜ਼ਾਰ ਰੁਪਏ, ਸਤਵੰਜਾ ਹਜ਼ਾਰ ਦੀ ਬੱਚੀ ਦੇ ਰਹੇ ਆਪਾਂ ਬਾਈ।
ਸਤਵੰਜਾ ਹਜ਼ਾਰ ਦੀ।
ਹਾਂਜੀ ਭਰਾ, ਹਾਂਜੀ
ਠੀਕ ਆ ਬਾਈ, ਲਿਆ ਕਰਾਂ ਸੋਨੂੰ ਵੀਰੇ। ਇਹ ਆਹ ਦੇਖ ਲਓ ਤੁਸੀਂ ਇਧਰੋਂ ਜਾਂਦੀ ਵਹਿੜ ਚੈੱਕ ਕਰ ਲਓ ਮਿੱਤਰੋ। ਬਾਕੀ ਕਰਮ ਵਾਲੀ ਨੇ ਲੇਵਾ ਜਿਹੜਾ ਹੈਗਾ ਉਹ ਦੇਖ ਲਓ, ਕੱਲਾ ਕੱਲਾ ਥਣ ਲੱਗਿਆ ਹੋਇਆ। ਇਸ ਵਹਿੜ ਦੇ ਸਤਵੰਜਾ ਹਜ਼ਾਰ ਰੁਪਿਆ ਰੇਟ ਰਹੂ ਇਹਦਾ। ਦੁੱਧ ਜਿਹੜਾ ਹੈਗਾ ਉਹ ਪੰਦਰਾਂ ਕਿਲੋ। ਬਾਈ ਨੇ ਸਾਫ਼ ਜੇ ਸ਼ਬਦਾਂ 'ਚ ਹੀ ਕਿਹਾ ਹੈਗਾ ਵੀ ਐਵੇਂ ਵੀਹ ਕਹੇ ਅਠਾਰਾਂ ਕਹੇ ਉਹਦੀ ਗੱਲ ਵੱਖਰੀ ਹੁੰਦੀ ਹੈ ਹਨਾ, ਪਰ ਜਿਹੜਾ ਦੇਣਾ ਇਹਨੇ ਕਰਮ ਵਾਲੀ ਨੇ ਉਹ। ਲੈ ਚੱਲ ਸੋਨੂੰ ਲੈ ਚੱਲ।
ਲੋ ਵੀ ਜਿਹੜੀ ਹੈਗੀ ਸਤਵੰਜਾ ਹਜ਼ਾਰ ਰੁਪਏ ਦੇ ਵਿੱਚ ਇਹ ਮਿਲਣੀ ਆ ਤੁਹਾਨੂੰ। ਚੱਲ ਵੀ ਬੱਬੂ ਕਰਾਂ। ਅੱਛਾ ਬੱਬੂ, ਜਿਹੜੀ ਤੇਰੀ ਆਹ ਵਹਿੜ ਆ ਗਈ ਬਾਈ, ਚੌਥੇ ਨੰਬਰ ਵਾਲੀ ਦਾ ਸੂਆ ਦੱਸ ਪਹਿਲਾਂ ਮੈਨੂੰ।
ਹਾਂਜੀ ਰਮਨ ਬਾਈ, ਇਹ ਪਹਿਲਾ ਸੂਆ ਸੂ ਰਮਨ ਬਾਈ, ਇਹ ਇੱਕ ਹਫ਼ਤਾ ਲਾ ਜੂ ਰਮਨ ਬਾਈ।
ਅੱਛਾ, ਕਿੰਨੇ ਦਿਨ ਲੈ ਜੂ, ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਵੀਹ ਪਲੱਸ ਤਾਂ ਜਮਾ ਖੁੱਲਾ ਆਰਾਮਦਾਰੀ ਬੱਚੀ ਦਿਓ ਬਾਈ।
ਵੀਹ ਕਿਲੋ।
ਹਾਂ, ਜਮਾ ਹਲੇ ਵੀ ਗੁੰਨ ਮਾਰਦੀ ਬੱਚੀ ਬਾਈ।
ਅੱਛਾ
ਬਾਕੀ ਤਿਆਰ ਹੁੰਦੀ ਦੇਖ ਲੈ ਕਿਵੇਂ ਆਉਂਦੇ ਬਾਈ, ਆਪ ਹੀ ਦੱਸੂ ਤੁਹਾਨੂੰ ਮੈਂ ਕਿੰਨੇ ਦੁੱਧ ਲਿਆ।
ਠੀਕ ਹੈ। ਲੋ ਵੀ ਆਹ ਦੇਖੋ ਤੁਸੀਂ ਫੇਸ ਦਿਖਾਦਾ ਇਹਦਾ, ਨਿੱਕਾ ਨਿੱਕਾ ਕੰਨ ਤੇ ਆਹ ਦੇਖੋ ਲੇਵਾ ਕਰਮ ਵਾਲੀ ਦਾ। ਮੈਂ ਕਹਿਣਾ ਇਸ ਗਾਂ ਦਾ ਲੇਵਾ ਜਿਹੜਾ ਹੈਗਾ ਨਾ ਬਹੁਤ ਚੰਗਾ ਤੇ ਸਾਫ਼ ਲੇਵਾ, ਗੁਲਾਬੀ, ਠੀਕ ਆ, ਰੰਗ ਜਿਹੜਾ ਇਹਦਾ ਪ੍ਰਿੰਟ,
ਫੇਸ ਕੁਆਲਿਟੀ ਜਾਂ ਫੇਸ ਕੁਆਲਿਟੀ ਦੇਖ ਰਮਨ ਬਾਈ, ਆਪਣੇ ਨਾ ਕੌਲੀ 'ਚ ਮੂੰਹ ਪਿਆ ਲਾ, ਆਪਾਂ ਪਾਣੀ ਪਿਆ ਲਾ ਨਾ।
ਇਹ ਜਰਸੀਆਂ ਜੀ ਵਾਲਾ ਮੂੰਹ ਆ ਗਿਆ ਹਨਾ।
ਹਾਂ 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 ਬਾਈ, ਇਹਦਾ ਰਮਨ ਜਮਾ ਲੈਣ ਦੇਣ ਜਾ ਬੱਚੀ ਦਾ ਬਾਈ ਲੱਖ ਤੋਂ ਬਾਹਰ ਵਿਕਣ ਦੀ ਹੈ, ਪਚਾਸੀ ਹਜ਼ਾਰ ਦੀ ਬੱਚੀ ਦੇ ਦਿਆਂ ਬਾਈ।
ਕੀ ਰੇਟ ਰਹੂ ਇਹਦਾ? ਹਾਂ ਹਾਂ, ਪਚਾਸੀ ਦੀ।
ਹਾਂਜੀ ਭਰਾ, ਉਹ ਬਿਆਸੀ ਦੇ ਦਿਆਂ ਬਾਈ, ਹੋਰ ਦੱਸ।
ਕੋਲੇ ਆ ਕੇ ਹੋਰ ਵੀ ਮਾਨਤਾਨ। ਬਿਆਸੀ ਦੀ।
ਹਾਂਜੀ, ਪਰ ਚਾਰ ਪੰਜ ਸਾਲ ਚੋਲੇ ਬੰਦਾ ਵੀਹ ਕਿਲੋ ਦੁੱਧ ਇਹਨੇ ਨਾ ਦਿੱਤਾ ਬਾਈ ਬੱਚੀ ਨੇ, ਫਿਰ ਫਾਇਦਾ ਨਹੀਂ ਕੋਈ।
ਦੁੱਧ ਜਿਹੜਾ ਗਰੰਟੀ ਵਾਲਾ ਨਹੀਂ। ਸਹੀ ਗੱਲ ਹੈ ਤੇਰੀ।
ਹਾਂ, ਚੱਲ ਚਾਰ ਸਪੇਰੋਂ ਐ ਬੱਟੇ ਵਰਗੀ ਪਈ ਬਾਈ ਜਮਾ।
ਦੇਖ ਵੀ ਲੈ ਚੱਲ, ਦੇਖੋ ਗੋਲ ਮਟੋਲ ਵਹਿੜ ਆ ਗਈ।
ਹਾਂ,
ਆਹਾ ਦੇਖ ਲਓ ਹੁਣ ਤੁਸੀਂ ਵੀਹ ਕਿਲੋ ਦੀ ਜਿਹੜੀ ਹੈਗੀ ਆ, ਐਨ ਵੀਹ ਕਿਲੋ ਦੀ ਗਰੰਟੀ ਵਾਲਾ ਲੇਵਾ ਦਿਖਾਉਣਾ ਮੈਂ ਤੁਹਾਨੂੰ।
ਆ ਦੇਖੀ ਬਾਈ, ਐਂ ਬਹਿ ਜਾ, ਲੈ ਖੜ ਜਾ ਪੁੱਤ, ਆ ਦੇਖੀ ਲੈ, ਆ ਸਾਰਾ ਜਗੜ ਭਰਨਾ ਰਮਨ।
ਹੂੰ
ਥਣ ਵੀ ਪਹਿਲਾਂ ਨਾ ਇਹ ਕੱਢਦੀ ਨਹੀਂ ਬਾਈ, ਮੁੱਠੀ ਵਾਲਾ ਥਣ ਕੱਢਦੀ ਨਹੀਂ ਬੱਚੀ।
ਠੀਕ ਹੈ। ਹੂੰ ਲੈ ਚੱਲ ਸੋਨੂੰ।
ਚੱਲ।
ਅੱਛਾ ਬੱਬੂ, ਜਿਹੜੀ ਤੇਰੀ ਆ ਪਹਿਲੇ ਨੰਬਰ ਵਾਲੀ ਇਸ ਪਾਸਿਓਂ ਆ ਗਈ ਜਿਹੜੀ ਤੇਰੀ ਆ ਝੋਟੀ, ਇਹ ਝੋਟੀ ਦਾ ਸੂਆ ਬਾਈ?
ਹਾਂਜੀ ਹਾਂਜੀ ਬਾਈ, ਇਹਦਾ ਦੂਜਾ ਸੂਆ ਰਮਨ ਬਾਈ, ਮਗਰ ਕੱਟੀ ਇਹਦੇ ਬਾਈ।
ਅੱਛਾ, ਮਗਰ ਬੱਚਾ ਬਾਈ ਇਹਦੇ? ਮਗਰ ਕੱਟੀ।
ਹਾਂ ਬਾਈ, ਇਹਨੂੰ ਸੂਈ ਨਾਲ ਅੱਜ ਬਾਈ ਛੇਵਾਂ ਦਿਨ ਹੈ
ਕਿੰਨੇ ਦਿਨਾਂ ਦੀ ਸੂਈ ਆ? ਕਿੰਨਾ ਕੁ ਬੋਲਾ ਤਿਆਰ ਕਰ ਗਈ?
ਹੁਣ ਰਮਨ, ਦਸ ਤੋਂ ਪਲੱਸ ਹੋ ਬਾਈ।
ਦਸ ਤੋਂ ਬਾਹਰ।
ਹਾਂਜੀ ਹਾਂਜੀ ਬਾਈ, ਹਾਂ ਹਾਂ, ਦੂਜਾ ਸੂਆ ਬਾਈ, ਮਗਰ ਕੱਟੀ ਇਹਦੇ।
ਠੀਕ ਆ, ਦਸ ਤੋਂ ਬਾਹਰ ਤੇ ਦੂਜਾ ਸੂਆ, ਮਗਰ ਕੱਟੀ। ਕਿੰਨਾ ਰੇਟ ਇਹਦਾ?
ਇਹਦਾ ਰਮਨ ਰੇਟ ਕੋਈ ਇੱਕ ਦਸ ਨਹੀਂ, ਕੋਈ ਇੱਕ ਪੰਦਰਾਂ ਨਹੀਂ, ਪਚਾਨਵੇਂ ਹਜ਼ਾਰ ਰੁਪਏ ਰੇਟ ਆ ਬਾਈ, ਨੱਬੇ ਹਜ਼ਾਰ ਦੀ ਝੋਟੀ ਦੇ ਦਿਆਂਗੇ ਆਪਾਂ,
ਦੁੱਧ ਬਾਰਾਂ ਕਿਲੋ ਪਾ ਦੂਗੀ?
ਜਮਾ ਖੁੱਲਾ ਬਾਈ ਡੱਬੇ ਵਾਲਾ।
ਠੀਕ ਆ, ਲਿਆ ਵੀ ਸੋਨੂੰ ਕਰਾਂ ਲਿਖੋ ਝੋਟੀ।
ਬਸ ਘੱਟ ਵੱਧ ਨਾ ਕਿਉ, ਹਜ਼ਾਰ ਘੱਟ ਵੀ ਨਾ ਕਿਉ, ਮੂੰਹ ਚੋਂ ਨਿਕਲ ਗਿਆ ਕਹਿਣਾ ਬਾਨਵੇਂ ਸੀ, ਪਰ ਨੱਬੇ ਕਹਿਤਾ ਤਾਂ ਚੜਾ ਕੇ ਲੈ ਜਾਓ ਬਸ।
ਹਾਂ ਠੀਕ ਆ। ਲਓ ਵੀ ਆਹ ਦੇਖ ਲਓ ਹੁਣ ਤੁਸੀਂ ਇਧਰੋਂ ਥਾਣ ਜਿਹੜਾ ਹੈਗਾ, ਜਿਹੜਾ ਲੇਵਾ ਉਹ ਦੇਖ ਲਓ, ਜਮਾ ਪੱਕੇ ਹਵਾਨੇ ਦੀ ਜਿਹੜੀ ਇਹ ਝੋਟੀ ਆ, ਤੇ ਪੱਕੇ ਹਵਾਨੇ ਦੀ ਝੋਟੀ ਆ ਗਈ ਜਿਹੜੀ ਇਹ ਤੁਹਾਨੂੰ ਨੱਬੇ ਹਜ਼ਾਰ ਰੁਪਏ ਦੀ ਮਿਲੂਗੀ। ਤੇ ਬਾਕੀ ਦੁੱਧ ਜਿਹੜਾ ਹੈਗਾ ਉਹ ਦਸ ਕਿਲੋ ਹੁਣ ਤਿਆਰ ਆ, ਛੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ। ਲੈ ਚੱਲ ਕਰਾ, ਬੱਚੇ ਤੇ ਜਾਂਦੀ ਹੈ ਕਰਮ ਵਾਲੀ। ਲੈ ਵੀ ਆਹ ਨੱਬੇ ਹਜ਼ਾਰ ਰੁਪਏ ਦੀ ਝੋਟੀ ਮਿਲੂਗੀ ਤੁਹਾਨੂੰ। ਬਾਕੀ ਯਾਰ ਲੇਵਾ ਜਿਹੜਾ ਹੈਗਾ ਉਹ ਬਹੁਤ ਸੋਹਣਾ। ਇੱਥੇ ਆਪਦੀ ਭਾਈ ਭਲਾ ਤੁਸੀਂ ਨਾ ਜੇ ਗੱਲ ਕਰ ਲਈਏ ਵੀ ਭਲਾ ਦੋ ਡੰਗ ਦੀ ਚਬਾਈ ਕਰਕੇ ਲੈ ਜਾਓ ਆਪਦੀ। ਆਹ ਦੇਖਿਓ ਹਵਾਨਾ ਦੇਖੋ ਹੁਣ ਤੁਸੀਂ, ਐਨ ਪੂਰਾ ਪੱਕਾ ਹਵਾਨਾ ਹੈਗਾ। ਅੱਛਾ, ਜਿਹੜੀ ਤੇਰੀ ਆਹ ਆ ਗਈ ਬਈ
ਹਾਂ, ਮੀਣੀ ਝੋਟੀ ਰਮਣ, ਇਹ ਵੀ ਦੂਜਾ ਸੂਆ ਬਾਈ।
ਦੂਜਾ ਸੂਆ, ਠੀਕ ਹੈ।
ਹਾਂਜੀ ਹਾਂਜੀ ਭਰਾ,
ਤੇ ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ?
ਇਹਨੂੰ ਸੂਈ ਨੂੰ ਅੱਜ ਤੀਜਾ ਦਿਨ ਆ ਰਮਨ।
ਤੀਜਾ ਦਿਨ।
ਹਾਂ ਬਾਈ,
ਠੀਕ ਹੈ। ਤੇ ਕਿੰਨਾ ਕੁ ਮਤਲਬ ਬੌਲਾ ਹੋਊਗਾ ਹੁਣ ਇਹਦੇ ਥੱਲੇ?
ਇਹਦੇ ਥੱਲੇ ਬੋਲਾ ਹੋਊ ਰਮਨ ਦਸ ਕਿਲੋ ਬਾਈ।
ਠੀਕ ਹੈ,
ਹਾਂ, ਇਹਨੇ ਪਹਿਲਾਂ ਨੇ ਬਾਰਾਂ ਤੇਰਾਂ ਕਿਲੋ ਦਿੱਤਾ ਬਾਈ, ਆਪਾਂ ਤੇਰਾਂ ਕਿਲੋ ਰੋਡ ਤੇ ਭੇਜ ਦਾਂਗੇ ਝੋਟੀ।
ਵੀ ਬਾਰਾਂ ਤੇਰਾਂ ਕਿਲੋ ਦੁੱਧ।
ਹਾਂ, ਬਾਰਾਂ ਤੇਰਾਂ ਕਿਲੋ ਭਰਾ, ਹਾਂ ਖੁੱਲਾ ਪਾ ਦੂਗੀ। ਕੋਈ ਚੋਣ ਚਾਣ ਬਾਹਲਾ ਚੰਗਾ ਲੱਗੇ, ਥਣ ਚੰਗਾ ਲੱਗੇ ਬਾਈ।
ਠੀਕ ਆ ਗੱਲ। ਮਗਰ ਬੱਚਾ ਕੀ ਇਹਦੇ?
ਮਗਰ ਇਹਦੇ ਰਮਨ ਕੀ ਹੈ ਛੋਟੂ? ਇਹਦੇ ਮਗਰ ਕੱਟਾ ਬਾਈ।
ਕੱਟਾ ਆ ਗਿਆ।
ਹਾਂਜੀ,
ਠੀਕ ਆ ਗੱਲ, ਲਿਆ ਕਰਾਂ। ਦੇਖੋ ਆ ਮੀਣੀ ਆ ਗਈ ਮਿੱਤਰੋ, ਮੀਣੀ ਝੋਟੀ ਜਿਹੜੀ ਹੈਗੀ, ਇਹਦਾ ਰੇਟ ਕੀ ਰਹੂ ਫਿਰ?
ਇਹਦਾ ਰਮਨ ਰੇਟ ਲੈਣ ਦੇਣ ਜਾ ਬਸ ਨੱਬੇ ਹਜ਼ਾਰ ਦੀ ਇਹ ਦੇ ਦੂੰ ਬਾਈ ਫਿਰ।
ਹੂੰ ਚੱਕ ਲੈ ਵੀ ਆਹ ਮੀਨੀ ਝੋਟੀ ਜਿਹੜੀ ਨੱਬੇ ਹਜ਼ਾਰ ਰੁਪਏ ਦੀ ਦੇਣੀ ਆ ਬਾਈ ਨੇ ਮੀਨੀ ਝੋਟੀ, ਤੇ ਥਣ ਲੇਵਾ ਸੋਹਣਾ ਇਹਦਾ, ਇਹ ਤੁਸੀਂ ਦੇਖ ਲਓ, ਹਵਾਨਾ ਚੈੱਕ ਕਰ ਲਓ। ਇਹ ਵੀ ਤਾਜ਼ੀਆਂ ਸੂਈਆਂ ਹੀ ਜਿਹੜੀਆਂ ਇਹ ਝੋਟੀਆਂ ਨੇ, ਕੋਈ ਐ ਨਹੀਂ ਹੈਗਾ ਕੋਈ ਪੰਦਰਾਂ ਦਿਨਾਂ ਦੀ ਸੂਈ ਹੋਈ ਨਾ। ਇਹਨੂੰ ਕਹਿ ਦਿਨ ਹੋ ਦੱਸੇ ਸੀ ਬੱਬੂ?
ਇਹਨੂੰ ਤੀਜਾ ਦਿਨ ਆ ਰਮਨ ਬਾਈ।
ਤੀਜਾ ਦਿਨ, ਮਤਲਬ ਆਪਾਂ ਇਹ ਕਹਿ ਸਕਦੇ ਹਾਂ ਵੀ ਹੁਣ
ਹਾਂ, ਸਾਰੀਆਂ ਦੋ ਦੋ ਤਿੰਨ ਤਿੰਨ ਦਿਨਾਂ ਦੀਆਂ, ਕੋਈ ਪੰਜ ਦਿਨਾਂ ਦੀਆਂ ਸੂਈਆਂ ਬਾਈ।
ਠੀਕ ਹੈ।
ਹਾਂ,
ਲੈ ਚੱਲ, ਹਵਾਨਾ ਇਹਦਾ ਵੀ ਸੋਹਣਾ।
ਤੋਕੜ ਵੇਚ ਜਾਣਾ ਰਮਨ ਪਚੱਤਰ ਹਜ਼ਾਰ ਦੀ ਨੇ।
ਠੀਕ ਆ। ਲੈ ਵੀ ਆਹ ਤੋਕੜ ਪਚੱਤਰ ਹਜ਼ਾਰ ਰੁਪਏ ਦੀ ਵਿਕ ਜੂ। ਠੀਕ ਆ, ਬਾਈ ਕਹਿੰਦਾ ਵੀ ਤੋਕੜ ਪਚੱਤਰ ਦੀ ਤੇ ਹੁਣ ਨੱਬੇ ਦੀ।
ਫਿਰ ਪਿੱਠ ਪੁੜਾ ਦੇਖ ਲੈ ਬਾਈ ਕਿਹੜੇ ਲੋੜ ਦਾ ਲੱਗੇ ਝੋਟੀ ਦੇ।
ਹਾਂ ਨਹੀਂ, ਇਹ ਤਾਂ ਤੇਰੀ ਗੱਲ ਤੇਰੀ ਸਹੀ ਆ, ਤੋਕੜ ਜਿਹੜਾ ਹੈਗਾ ਵਿਕਣ ਦਾ ਮਤਲਬ ਹੱਕ ਰੱਖਦੀ ਆ।
ਹਾਂ, ਉਹ ਨਹੀਂ ਵੀ ਐ ਮੰਨ ਲਾ ਛੋਟੀ ਜਿਹੀ ਉਹਦਾ ਲੱਗਾ ਕੈਮਰਾ ਦਿਖਾਤਾ ਦੇਖ ਲਾ ਹਨਾ
ਹਾਂ ਨਹੀਂ, ਜੇ ਤੋਕੜ ਗੱਭਣ, ਜੇ ਮਤਲਬ ਮੰਨ ਕੇ ਚੱਲ ਤੈਨੂੰ ਕੋਈ ਵਾਪਸ ਕਰੇ ਚਾਰ ਮਹੀਨੇ ਦੀ ਗੱਭਣ, ਆਪਾਂ ਫਿਰ ਸੱਤਰ ਦੀ।
ਵਧੀਆ। ਹਾਂਜੀ ਹਾਂਜੀ ਬਾਈ, ਸੱਤਰ ਹਜ਼ਾਰ ਦੀ ਲੈ ਲਾਂਗੇ। ਹਾਂਜੀ ਭਰਾ, ਹਾਂ ਕੋਈ ਗੱਲ ਨਹੀਂ।
ਠੀਕ ਆ, ਪੰਜ ਬਸ ਉਹੀ ਰੱਖ ਲਿਆ ਵੀ ਹਾਂ ਪੰਜ ਨਫੇ ਦਾ।
ਹਾਂਜੀ ਹਾਂਜੀ ਬਾਈ।
ਸਹੀ ਗੱਲ ਆ। ਲਿਆ ਇੱਕ ਜਿਹੜੀ ਤੇਰੇ ਕੋਲੇ ਆਹ ਮੱਝ ਆ ਗਈ ਜਿਹੜੀ,
ਇਹ ਰਮਨ ਕੱਲ ਸੁਬਾਹ ਸੂਈ ਆ ਬਾਈ।
ਇਹ ਤਾਜੀ ਜਮਾ, ਇਹਦੇ ਮਗਰ ਬੱਚਾ ਆਹਾ ਕੱਟਾ ਆ ਗਿਆ, ਇਹ ਆਹ ਠੀਕ ਹੈ ਕਿ ਆਹ ਠੀਕ ਹੈ।
ਹਾਂ, ਤਾਜੀ ਜਮਾ। ਇਹਦੇ ਮਗਰ ਕੱਟਾ ਵੀਰੇ, ਇਹਦੇ ਮਗਰ ਆ ਆ ਸੀ ਵੀਰੇ, ਆ ਸੀ। ਹਾਂ ਹਾਂ, ਆਹੀ ਨਾ ਰਮਨ, ਆਹੀ ਆ ਬਾਈ।
ਇਹਦਾ ਸੂਆ ਕਿੰਨਾ?
ਇਹ ਤੀਜਾ ਸੂਈ ਰਮਨ ਬਾਈ।
ਤੀ ਤੀਜਾ ਸੂ। ਲੈ ਚੱਲ ਬਿੱਲਿਆ।
ਹਾਂ
ਅੱਛਾ, ਇਹ ਤਾਜੀ ਸੂਈ ਦਾ ਹਵਾਨਾ ਚੈੱਕ ਕਰ ਲਓ ਮਿੱਤਰੋ।
ਹਾਂਜੀ,
ਇਹ ਕਿੰਨਾ ਕੁ ਦੁੱਧ ਪਾ ਦੂਗੀ ਬੱਬੂ?
ਇਹਨੇ ਰਮਨ ਚੌਦਾਂ ਪੰਦਰਾਂ ਕਿਲੋ ਦਿੱਤਾ ਹੋਇਆ ਬਾਈ।
ਚੌਦਾਂ ਪੰਦਰਾਂ ਕਿਲੋ।
ਹਾਂ,
ਤੇ ਕੀ ਰੇਟ ਦੀ ਗਾਂ ਆਹ ਤੇਰਾ ਨਾ ਮੱਝ ਇਹ
ਇਹਦਾ ਰਮਨ ਜਮਾ ਜਾਇਜ਼ ਜਾਇਜ਼
ਜਮਾ ਫਿਕਸ ਜਾ ਬਸ?
ਬਸ ਰੇਟ ਪਚਾਨਵੇਂ ਹਜ਼ਾਰ ਰੁਪਇਆ, ਬਾਨਵੇਂ ਹਜ਼ਾਰ ਦੀ ਮੈਂ ਦੇ ਦਾਂਗੇ ਆਪਾਂ।
ਇਹ ਬਾਨਵੇਂ ਦੀ।
ਹਾਂਜੀ ਬਾਈ, ਹਾਲੇ ਤਾਂ ਇਹ ਵੀਡੀਓ 'ਚ ਦਿਖਾਉਣੀ ਨਹੀਂ ਸੀਗੀ, ਮੈਂ ਤਾਂ ਜੇ ਲੇਵਾ ਦੇਖਣਾ ਨਾ ਗੱਭਣ ਦਾ, ਇਹਦਾ ਰੋਹ ਵੀ ਹੋਰ ਸੀ ਬਾਈ।
ਦੁੱਧ ਪਾ ਦੂ ਬਾਰਾਂ ਤੇਰਾਂ? ਹਜੇ ਤਾਂ ਨਾ ਇਹ ਟੁੱਟੀ ਖੜੀ ਹੈ।
ਹਾਂ, ਟੁੱਟੀ ਕੁਛ ਨਾ, ਮੌਸਮ ਖਰਾਬ ਸੀ, ਚਾਰ ਪੰਜ ਦਿਨਾਂ ਅੰਦਰ ਹੀ ਖੜੀਆਂ ਵਿਚਾਰੀਆਂ।
ਠੀਕ ਹੈ।
ਹਾਂ,
ਲੈ ਵੀ ਲੈ ਚੱਲ ਕਰਾਂ, ਲੈ ਚੱਲ, ਲੈ ਵੀ ਆ ਯਾਰ ਉਹ ਬੇਲ ਜਿਵੇਂ ਬੇਲ ਆ ਗਈ ਮਿੱਤਰੋ।
ਬਾਕੀ ਲੱਕੜ ਬਹੁਤ ਆ ਮਹਿੰਦੀ ਬਾਈ, ਕਾਠ ਬਹੁਤ ਆ। ਹਾਂ, ਝੋਲਾ ਬਹੁਤ ਆ ਬਾਈ।
ਠੀਕ ਹੈ, ਤੇ ਉੱਤੋਂ ਜ਼ਰੂਰ ਫਿੱਕੀ ਆ, ਪਰ ਤੁਹਾਨੂੰ ਬਾਨਵੇਂ ਹਜ਼ਾਰ ਰੁਪਏ ਦੀ ਆ ਮੱਝ ਮਿਲ ਜੂਗੀ। ਓਕੇ ਆ ਜਮਾ, ਇੱਥੇ ਆਉਂਗੇ ਤਸੱਲੀ ਕਰੋਗੇ।
ਪਰ ਨੱਬੇ ਦੀ ਕਹਦੇ ਫਿਰ ਵੀ ਨੱਬੇ ਦੀ ਦੇ ਦਾਂਗੇ ਵੀ ਯਾਰ, ਹੋਰ ਤਿੰਨੇ ਜਾਣਦੇ ਨੱਬੇ ਨੱਬੇ ਦੀਆਂ ਤਾਂ।
ਨੱਬੇ ਦੀ, ਨੱਬੇ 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 ਵਾਲਾ ਭਾਂਡਾ ਚੱਲਣ ਦੇ।
ਪਰ ਕਾਠ ਦੇਖੀ ਝੋਟੀ ਦਾ ਬਾਈ, ਪਿੱਠ ਦੇਖੀ ਕਿੰਨੀ ਚੌੜੀ ਹੈ।
ਹਾਂ ਨਹੀਂ, ਲੇਵਾ ਵੀ ਬਹੁਤ ਆ ਯਾਰ।
ਹਾਂ, ਇਹੀ ਮੈਂ ਮੱਲੀ ਹੁੰਦੀ ਰਾਜੀ ਹੁੰਦੀ ਇੱਕ ਚਾਲੀ ਪੈਂਤੀ ਚਾਲੀ ਨੂੰ ਹੱਥ ਮਾਰਦੀ ਬਾਈ।
ਸਹੀ ਗੱਲ ਹੈ।
ਹਾਂ
ਅੱਛਾ, ਜਿਹੜੀ ਤੇਰੀ ਆਹ ਝੋਟੀ ਆ ਗਈ ਮਗਰ, ਇਹ ਤਾਂ ਯਾਰ ਜਮਾ ਬੱਟੇ ਵਰਗੀ ਝੋਟੀ ਪਈ ਐ।
ਹਾਂਜੀ ਰਮਨ ਬਾਈ, ਇਹ ਰਮਨ ਦੂਜਾ ਸੂਆ, ਇਹਨੂੰ ਸੂਈ ਨੂੰ ਅੱਜ ਛੇਵਾਂ ਦਿਨ ਆ ਬਾਈ।
ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ? ਦੂਜਾ ਸੂਆ, ਛੇ ਦਿਨ।
ਹਾਂ, ਦੂਜਾ ਸੂਆ ਛੇ ਦਿਨ।
ਤੇ ਕਿੰਨੇ ਕ ਦੁੱਧ ਬਾਅਦ ਮਤਲਬ ਇਹਦਾ?
ਰਮਨ ਇਹ ਦੇ ਦੂਗੀ ਝੋਟੀ ਪੰਦਰਾਂ ਕਿਲੋ ਬਾਈ।
ਪੰਦਰਾਂ ਕਿਲੋ।
ਹਾਂ, ਹੁਣ ਇਹਦੇ ਥੱਲੇ ਦਸ ਤੋਂ ਪਲੱਸ ਬੋਲਾ ਹੋਊਗਾ ਬਾਈ, ਦੁੱਧ ਬਣਾ ਗਈ ਮੰਨ ਲਾ, ਬੋਲਾ ਮੰਨ ਲਓ ਦੁੱਧ ਮੰਨ ਲਓ ਛੇਵਾਂ ਦਿਨਾਂ ਚ ਬਾਈ।
ਹਾਂ ਠੀਕ ਹੈ।
ਹਾਂ, ਬਾਰਾਂ ਕਿਲੋ ਹੁਣ ਚਵਾ ਦਾਂਗੇ ਆਪਾਂ।
ਦੇਖੋ ਸਿੰਗੀ ਸੁੰਗੀ ਚੈੱਕ ਕਰ ਲਓ ਹੁਣ ਤੁਸੀਂ, ਸਿੰਗ ਵੀ ਦੇਖ ਲਓ ਝੋਟੀ ਦਾ, ਮੂੰਹ ਦੀ ਵੀ ਸੁਨੱਖੀ, ਬਾਕੀ ਕਰਮ ਵਾਲੀ ਤੋਂ ਲੇਵਾ ਜਿਹੜਾ ਲੱਗਿਆ ਨਾ ਉਹ ਦੇਖ ਲਓ ਵੀ। ਸੂਆ ਦੂਜਾ।
ਹਾਂ, ਦੂਜਾ ਭਰਾ।
ਠੀਕ ਆ, ਉੱਤੋਂ ਦੇਖੀ ਬਾਂਤਰ ਚੈੱਕ ਕਰ ਲਓ, ਲੈ ਵੀ ਲੰਮੀ ਵੀ ਕੱਦ ਕਾਠ ਵੀ ਪੂਰਾ ਚੰਗਾ, ਬਾਕੀ ਲੇਵਾ ਵੀ ਜਿਹੜਾ ਹੈਗਾ ਨਾ ਪੂਰਾ ਸੋਹਣਾ ਤਿਆਰ ਕੀਤਾ ਹੋਇਆ ਹੈਗਾ। ਉਹ ਗੱਲਬਾਤ ਨਹੀਂ ਹੈਗੀ ਵੀ ਹਾਂ ਵੀ ਥਣ ਵੀ ਜਿਹੜਾ ਲੇਵੇ ਨੂੰ ਸੋਹਣਾ ਲੱਗਿਆ। ਤੇ ਇਹਦਾ ਰੇਟ ਜਿਹੜਾ ਬੱਬੂ ਕਰਨਾ ਆਪਾਂ ਮੱਝ ਦਾ?
ਇਹ ਤਾਂ ਰਮਣਾ ਕੋਈ ਐ ਨਹੀਂ ਆਪਾਂ ਕੋਈ ਮੰਨ ਲਾ ਇੱਕ ਨੱਬੇ ਮੰਗ ਲਾ ਵੀ ਹਰਿਆਣੇ ਦੀ ਆ ਬਾਈ ਫਲਾਨਾ ਹਨਾ, ਉਹ ਤਾਂ ਆਪਾਂ ਨੂੰ ਦਿਖਦੀ ਹੈ ਵੀ ਹਰਿਆਣੇ ਦੀ ਕਿ ਕੀ ਆ।
ਹਾਂ
ਮੈਂ ਦੁੱਧ ਵਾਲਾ ਪੀਸ ਆ ਬਾਈ, ਪੰਦਰਾਂ ਕਿਲੋ ਦੇ ਝੋਟੀ ਮਰਦੀ ਨਹੀਂ ਆਪਣੀ ਹਨਾ।
ਹਾਂ ਠੀਕ ਹੈ।
ਆਪਾਂ ਇਹਦਾ ਰੇਟ ਕੋਈ ਇੱਕ ਸੱਤਰ ਨਹੀਂ, ਕੋਈ ਇੱਕ ਪਝੱਤਰ ਨਹੀਂ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਆ ਬਈ ਇਹਦਾ।
ਇੱਕ ਪੰਤਾਲੀ।
ਹਾਂਜੀ ਭਰਾ।
ਲੈ ਚੱਲ ਵੀ ਕਰਾ। ਲੋ ਵੀ ਇਹ ਵੀ ਜਿਹੜੀ ਝੋਟੀ ਹੈਗੀ ਹੈ ਨਾ ਪੰਦਰਾਂ ਕਿਲੋ ਦੁੱਧ ਕਹਿੰਦਾ ਬਾਈ, ਬੱਚੇ ਦਾ ਬਾਹਲਾ ਕਰਦੀਆਂ, ਬੱਚੇ ਨਾਲ ਲਿਆਇਆ ਕਰੋ ਆਪਾਂ।
ਰਮਣ ਅਮਰੀਕਨ ਵਾਂਗੂ ਲੇਵਾ ਲਾਈ ਫਿਰਦੇ ਆ ਮਗਰ ਸੂ ਤੱਕਰ।
ਹਾਂ ਨਹੀਂ ਆਹ ਦੇਖਿਓ ਲੇਵੇ ਦੀ ਸੋਹਣੀ ਆ ਭਾਈ। ਲੈ ਵੀ ਚੱਲ ਕਰਾਂ।
ਖੜਾ ਥੋੜਾ।
ਇਹਦੇ ਮਗਰ ਕੀ ਹੈ ਬੱਬੂ?
ਇਹ ਰਮਣ ਪਹਿਲਾ ਸੂਆ ਵੀਰੇ, ਇਹਨੂੰ ਅੱਜ ਚੌਥਾ ਦਿਨ ਆ ਸੂਈ ਨੇ, ਕੱਟੀ ਇਹਦੇ ਮਗਰ ਵੀਰੇ।
ਹੈਂ ਅੱਛਾ ਆਹ ਕੱਟੀ, ਠੀਕ ਆ।
ਹਾਂ ਕੱਟੀ ਹੈ ਵੀਰੇ। ਹਾਂ
ਚੱਲ ਕਰਾਂ ਇੱਧਰ ਹੀ ਲਿਆ ਕਰਾਂ, ਤੂੰ ਲੈ ਚੱਲ ਤੋਰੀ ਚੱਲ ਕਰਾਂ ਇਹਨੂੰ। ਅੱਛਾ ਪਹਿਲਾ ਸੂਆ ਹੀ ਸੂਈ ਆ ਇਹ?
ਹਾਂਜੀ ਪਹਿਲਾ ਸੂਆ ਰਮਣ ਬਾਈ।
ਵਾਹ ਓਏ ਤੇਰੇ ਚੌਥਾ ਦਿਨ ਸੂਈ ਨੂੰ ਯਾਰ, ਮੈਂ ਕਹਿਣਾ ਕਮਾਲ ਹੀ ਹੋ ਗਈ ਯਾਰ, ਲੇਵਾ ਲੂਵਾ ਵੀ ਪੂਰਾ ਸੋਹਣਾ ਯਾਰ ਮੈਨੂੰ।
ਹਾਂਜੀ ਚੌਥਾ ਦਿਨ ਅੱਜ ਵੀਰੇ। ਹਲੇ ਤਾਂ ਰਮਣ ਮੰਨ ਲਾ ਜਿੱਦੇ ਪੰਦਰਾਂ ਦਿਨ ਹੋ ਗਏ ਨਾ ਝੋਟੀ ਸੂਈ ਨੂੰ ਸਹੀ ਜਮਾ, ਉਹਦੇ ਦੱਸੂ ਮੈਂ ਕੀ ਕਰਦੀ ਆ, ਕਿੰਨਾ ਦੁੱਧ ਕੱਢਦੀ ਆ।
ਹਾਂ ਅੱਛਾ ਪੰਦਰਾਂ ਦਿਨ ਹੋ ਗਏ ਜੀ।
ਹਾਂ ਹਾਂ ਪੰਦਰਾਂ ਦਿਨ ਹੋ ਗਏ ਬਾਈ।
ਕਿੰਨਾ ਦੁੱਧ ਪਾ ਦੂ ਪਹਿਲਣ?
ਪੰਦਰਾਂ ਕਿਲੋ ਜਮਾ ਖੁੱਲਾ ਦੁੱਧ ਪਾ ਦੂ ਕੱਟੀ, ਪੰਦਰਾਂ ਕਿਲੋ ਵੀਰੇ।
ਤੇਰਾਂ ਪੰਦਰਾਂ।
ਮਾੜੀ ਤੁਰਦੀ ਦਾ ਦੇਖ ਝੋਟੀ ਨੂੰ ਬਾਈ, ਪਿੱਠ ਪੂੜਾ ਸਾਰੀਆਂ ਪਈ ਨਾਗਰ ਕੀ ਕਾਲੀ ਵਜਨ ਬੁੱਥ ਵਾਲੀ।
ਹਾਂ ਇਹ ਕਾਲੀ ਕੁਲੀ ਬਾਕੀ ਪੂਛ ਪਾਛ ਦੇਖੀ, ਇੱਧਰ ਲੈ ਕੇ ਜਾਈ, ਇਹ ਹਾਂ ਲੰਮੀ ਲੈ ਚੱਲ ਇੱਧਰ।
ਹਾਂ
ਆਹ ਦੇਖੋ ਹੁਣ ਆਹ ਝੋਟੀ ਜਿਹੜੀ ਪਹਿਲਾ ਸੂਆ ਹੀ ਸੂਈ ਆ ਮਿੱਤਰੋ, ਲੇਵਾ ਜਿਹੜਾ ਬਹੁਤ ਸੋਹਣਾ ਤਿਆਰ ਕੀਤਾ ਕਰਮ ਵਾਲੀ ਨੇ, ਤੇ ਪਰ ਸ਼ਾਹ ਕਾਲੀ ਝੋਟੀ ਆ ਗਈ, ਜਮਾਂ ਸ਼ਾਹ ਕਾਲੀ ਝੋਟੀ। ਕੀ ਰੇਟ ਰਹੂ ਇਹਦਾ?
ਰਮਨ ਇਹਦਾ ਰੇਟ ਮੰਨ ਲਾ ਕੋਈ ਇਹਦਾ ਵੀ ਰੇਟ ਕੋਈ ਡੇਢ ਨੀਗਾ, ਝੋਟੀ ਆਪਾਂ ਇੱਕ ਲੱਖ ਤੇ ਚਾਲੀ ਹਜ਼ਾਰ ਦੀ ਦੇ ਦਿਆਂ ਬਾਈ ਫਿਰ, ਜਮਾ ਲੈਣ ਦੇਣ ਵਾਲਾ ਰੇਟ।
ਇੱਕ ਚਾਲੀ ਦੀ।
ਹਾਂਜੀ ਭਰਾ।
ਠੀਕ ਹੈ।
ਪਰ ਕੱਟੀ ਦੇਖ ਲੈ ਤੂੰ ਕਿਹੜੇ ਲੋਟ ਦੀ ਆ ਬਾਈ, ਅਗਲਾ ਐ ਨਹੀਂ ਅਗਲਾ ਜੇ ਲੈ ਕੇ ਜਾਓ ਦੋ ਘਰ ਦੇਖਣ ਆਉਣਗੇ ਵੀ ਠੀਕ ਹੈ ਚੀਜ਼ ਲਿਆ ਬੰਦਾ।
ਹੂੰ ਨਹੀਂ ਸੋਹਣੀ ਹੈ ਤੇਰੀ ਝੋਟੀ।
ਹਾਂ
ਤੇ ਲੈ ਚੱਲ। ਆਹ ਦੇਖ ਲਓ ਮਿੱਤਰੋ, ਇੱਕ ਵਾਰੀ ਜਾਂਦੀ ਫੇਰ ਦਿਖਾ ਦੇਣਾ। ਜਿਹੜੀ ਆਹ ਝੋਟੀ ਆ ਗਈ ਸ਼ਾਹ ਕਾਲੀ, ਪਹਿਲਾ ਸੂਆ ਤਾਜੀ ਸੂਈ ਝੋਟੀ ਆ ਮਿੱਤਰੋ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ, ਆ ਜਾ ਕਰਾਂ ਉਹਨੂੰ ਤਾਂ ਬਾਹਰ ਲਿਆ ਯਾਰ। ਲੈ ਵੀ ਮਿੱਤਰੋ ਨਾ ਹੁਣ ਮੈਂ ਤੁਹਾਨੂੰ ਆਹ ਝੋਟੀ ਦਿਖਾਉਣ ਲੱਗਿਆਗਾ। ਝੋਟੀ ਦਾ ਨਾ ਤੁਸੀਂ ਕੱਦ ਕਾਠ ਤੇ ਮੂੰਹ ਦੀ ਸੁਨੱਖੀ ਬੇਲ ਬੂਲ ਚੈੱਕ ਕਰ ਲਓ। ਮੈਨੂੰ ਐਂ ਦੱਸ ਦੇ ਬੱਬੂ, ਜਿਹੜੀ ਤੇਰੀ ਆਹ ਝੋਟੀ ਆ ਗਈ, ਇਸ ਝੋਟੀ ਦਾ ਸੂਆ ਦੱਸ ਪਹਿਲਾਂ ਮੈਨੂੰ।
ਹਾਂਜੀ ਰਮਨ ਬਾਈ। ਦੂਜਾ ਸੂਆ ਰਮਣ, ਇਹਦੇ ਦਸ ਦਿਨ ਬਾਕੀ ਹੈ ਝੋਟੀ ਦੇ ਬਾਈ। ਹਾਂ ਦੂਜਾ ਸੂਆ ਬਾਈ।
ਦੂਜਾ ਸੂਆ, ਦਸ ਦਿਨ ਬਾਕੀ। ਕੀ ਰਿਪੋਰਟ ਹੈ ਇਹਦੀ ਪਹਿਲੇ ਸੂਏ ਦੀ?
ਰਿਪੋਰਟ ਇਹਦੀ ਰਮਨ ਮੈਂ ਵੀਹ ਕਿਲੋ ਕਹਿ ਦਿਆਂ, ਅਗਲਾ ਕਹੂ ਵੀ ਦੇ ਦੂਗੀ ਹਨਾ।
ਹੂੰ
ਆਪਾਂ ਪੰਦਰਾਂ ਤੋਂ ਪਲੱਸ ਤੇ ਸਤਾਰਾਂ ਅਠਾਰਾਂ ਕਿਲੋ ਦੀ ਓਟ ਤੇ ਝੋਟੀ ਭੇਜ ਦਾਂਗੇ ਬਾਈ। ਹਾਂ ਦੂਜਾ ਸੂਆ ਵੀਰੇ।
ਦੂਜੇ ਸੂਏ, ਠੀਕ ਹੈ।
ਹਾਂ ਦਿਨ ਇਹਦੇ ਦਸ ਦਿਨ ਬਾਕੀ ਰਮਨ ਬਾਈ।
ਤੇ ਦਿਨ ਪਏ ਇਹਦੇ ਦਸ ਦਿਨ ਬਾਕੀ ਪਏ ਆ।
ਹਾਂਜੀ
ਚਲੋ ਤੇ ਲੈ ਵੀ ਇੱਧਰ ਲੈ ਚੱਲ ਕੇ ਹੁਣ ਮੈਂ ਝੋਟੀ ਦਿਖਾਦਾ। ਆ ਦੇਖੋ ਮੂੰਹ ਦੀ ਵੀ ਪੂਰੀ ਸੁਨੱਖੀ ਆ, ਸਿੰਗ ਵੀ ਸੋਹਣਾ ਆ ਗਿਆ, ਤੇ ਲੇਵਾ ਕਰਮ ਵਾਲੀ ਨੂੰ ਜਿਹੜਾ ਲੱਗਿਆ ਉਹ ਪੂਰਾ ਸਾਫ਼ ਲੇਵਾ।
ਹੌਲੀ ਹੌਲੀ।
ਹੁਣ ਤੁਹਾਨੂੰ ਇਹ ਦੇਖ ਲਓ ਵੀ ਕੱਦ ਕਾਠ ਬਿੱਡ ਪੂਰਾ ਝੋਟੀ ਦਾ ਤੇ ਲੇਵੇ ਤੋਂ ਸਾਫ਼ ਆ ਹਨਾ। ਲੈ ਚੱਲ ਲੰਮੀ ਲੈ ਚੱਲ ਸੋਹਣਿਆ ਸੱਜਣਾ।
ਦੇਖੋ ਮਿੱਤਰੋ, ਆਹਾ ਜਿਹੜੀ ਦੂਜਾ ਸੂਆ ਸੂਣ ਵਾਲੀ ਝੋਟੀ ਆ, ਬਹੁਤ ਸੋਹਣੀ ਸੁਨੱਖੀ, ਕੱਦ ਬੈੱਡ ਪੂਰਾ ਚੰਗਾ। ਤੇ ਕਿਹੜੇ ਏਰੀਏ ਦੀ ਤੇਰੀ ਇਹ ਝੋਟੀ ਆ ਬੱਬੂ?
ਇਹ ਆਪਣੇ ਹਰਿਆਣੇ ਦੀ ਹੈ ਬਾਈ। ਹਾਂ, ਲੋਕਲ ਏਰੀਏ ਦੀ ਆਪਣੇ ਦੀ।
ਆਪਣੇ ਏਰੀਏ ਦੀ, ਲੋਕਲ ਏਰੀਏ ਦੀ, ਠੀਕ ਹੈ।
ਹਾਂਜੀ ਹਾਂਜੀ ਭਰਾ।
ਤੇ ਮੈਨੂੰ ਐਂ ਦੱਸ, ਇਹਦਾ ਰੇਟ ਕੀ ਰਹਿਣਾਗਾ?
ਰਮਣ, ਇਹਦਾ ਰੇਟ ਕੋਈ ਦੋ ਨਹੀਂ, ਕੋਈ ਸਵਾ ਦੋ ਨਹੀਂ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਰੇਟ ਹੈ ਇਹਦਾ ਵੀਰੇ।
ਹਾਂ,
ਜੇ ਜੱਸ ਨੂੰ ਕਹਿਣਾ ਤਾਂ ਡੇਢ ਲੱਖ ਦੀ ਝੋਟੀ ਦੇ ਦਾਂਗੇ ਆਪਾਂ।
ਡੇਢ ਦੀ, ਦੁੱਧ ਪੰਦਰਾਂ ਕਿਲੋ,
ਹਾਂ, ਡੇਢ ਦੀ ਵੀਰੇ, ਪੰਦਰਾਂ ਤੋਂ ਪਲੱਸ ਦੇਊਗੀ ਵੀਰੇ।
ਪਰ ਆਪਾਂ ਪੰਦਰਾਂ ਕਹਿ ਕੇ।
ਉਹ ਨਹੀਂ ਵੀ ਸਾਢੇ ਚੌਦਾਂ, ਸੋਲਾਂ, ਸਤਾਰਾਂ, ਸਤਾਰਾਂ, ਅਠਾਰਾਂ ਕਿਲੋ ਖੁੱਲਾ ਪਾਉਣਾ ਨੇ।
ਠੀਕ ਹੈ।
ਐਡੀ ਝੋਟੀ ਨੇ ਦੁੱਧ ਨਾ ਦਿੱਤਾ ਰਮਣ, ਦੇਖੀ ਆ ਦੇਖੀ, ਮੇਰਾ ਛੇ ਫੁੱਟ ਤੋਂ ਇੱਕ ਇੰਚ ਕੱਦ ਕੱਟ ਕੱਦ ਘੱਟ ਬਾਈ, ਦੇਖੀ ਲੈ ਦੱਸ, ਕੋਈ ਉੱਚਾ ਨਹੀਂ ਕੋਈ ਨੀਵਾਂ ਨਹੀਂ, ਭਾਵੇਂ ਮੈਟਰ ਤੇ ਲੈ ਚੱਲ।
ਹਾਂ, ਲੈ ਸਹੀ ਗੱਲ ਹੈ।
ਹੈਂ, ਅਗਲਾ ਕਹਿੰਦਾ ਬ- ਲੈ ਖੜ ਜਾ ਪੁੱਤ, ਲੈ ਆ ਦੇਖੀ, ਹਾਂ ਦਾਣੇ ਤੇ ਪਲੀ ਹੋਈ ਆ ਵੀਰੇ ਇਹ।
ਨਹੀਂ ਉਹ ਦੇਖ ਯਾਰ, ਮੈਂ ਆਪ ਹੀ ਆਖੀ ਨਾ ਵੀ ਕੱਦ ਕਾਠ ਕੰਨੀਓ ਕੋਈ ਯਾਰ ਦਿੱਕਤ ਵਾਲੀ ਗੱਲ ਹੀ ਹੈ ਨਹੀਂ ਗੀ। ਹਾਂ, ਲੈ ਚੱਲ ਸੋਨੂੰ ਅੰਦਰ। ਲੈ ਵੀ ਆਹ ਦੇਖ ਲਓ ਹੁਣ ਤੁਸੀਂ ਝੋਟੀ ਜਿਹੜੀ ਹੈਗੀ ਆ ਬੱਬੂ ਕੋਲੇ ਨਾ, ਵੀ ਦੂਜਾ ਸੂਆ ਸੂਣ ਵਾਲੀ ਝੋਟੀ, ਕੱਦ ਬੈੱਡ ਪੂਰਾ ਆ ਗਿਆ ਤੇ ਰੇਟ ਵੀ ਜਿਹੜਾ ਇਹਦਾ ਨਾ ਬੜਾ ਵਾਜਬ ਦੱਸਿਆ ਬਾਈ ਨੇ। ਬਾਕੀ ਤੁਸੀਂ ਦੱਸੋਗੇ ਵੀ ਤੁਹਾਨੂੰ ਇਹਦਾ ਰੇਟ ਕਿਵੇਂ ਲੱਗਿਆ। ਲੈ ਕਰਮ ਵਾਲੀ ਆ, ਉਹ ਜਾਂਦੀ ਆ ਮੈਟਾਂ ਦੇ ਉੱਤੇ ਐਨ ਸੱਪ ਵਾਂਗੂ ਮੇਲਦੀ ਜਾਂਦੀ ਆ ਝੋਟੀ। ਝੋਟੀ ਤੇਰੀ ਬਾਈ ਬੱਬੂ ਮੈਂ ਕਹਿਣਾ ਵੀ ਸੋਹਣੀ ਆ।
ਹਾਂਜੀ ਰਮਨ ਬਾਈ, ਨੰਬਰ ਮੇਰੇ ਦੋ ਚੱਲਦੇ ਨੇ ਵੀਰੇ, ਇੱਕ ਤਾਂ ਚੁਰਾਨਵੇਂ ਛੇ ਸੌ ਇਕਹੱਤਰ ਹੈ ਜੀ, ਸੱਤਰ ਚਾਰ ਸੌ ਇਕਹੱਤਰ ਹੈ, ਇੱਕ ਉਨਾਸੀ ਅੱਠ ਸੌ ਉਨਾਨਵੇਂ ਦਸ ਛੇ ਸੌ ਅਠਾਹਠ ਹੈ ਬਾਈ।
ਤੇ ਨੰਬਰ ਕਿੰਨੇ ਚੱਲਦੇ ਆਪਣੇ ਕੋਲੇ ਹੁਣ? ਠੀਕ ਆ।
ਹਾਂਜੀ,
ਲੋ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ
ਧੰਨਵਾਦ ਸਾਰੇ ਭਰਾਵਾਂ ਦਾ ਬਾਈ ਜਿੰਨੇ ਆਪਣੀ ਵੀਡੀਓ ਦੇਖਦੇ ਨੇ ਸਾਰੇ ਭਾਈ।
ਸੱਦ ਕੇ ਸਾਨੂੰ ਇੰਨਾ ਕੁ ਮਾਣ ਦਿੰਦੇ ਹੋ ਹਨਾ, ਤੇ ਵੀ ਸਾਰੇ ਭਰਾਵਾਂ ਨਾਲ ਹੀ ਚਲੋ ਵੱਡੇ ਹੁੰਦਾ।
ਨਹੀਂ ਨਹੀਂ ਬਾਈ, ਹਾਂਜੀ ਹਾਂਜੀ ਬਾਈ, ਹਾਂ।
ਚਲੋ ਲੋ ਵੀ ਮਿੱਤਰੋ, ਇਹ ਸੀ ਬਾਈ ਬੱਬੂ। ਬੱਬੂ ਬਾਈ ਕੋਲੇ ਤੁਸੀਂ ਜਿਹੜੀਆਂ ਸੂਈਆਂ ਸਮਾਈਆਂ ਮੱਝਾਂ ਦਿਖਾਈਆਂ, ਇੱਥੇ ਆਇਓ, ਆਪਦੀ ਤਸੱਲੀ ਕਰਨਾ ਜਿਹੜਾ ਹੈਗਾ ਨਾ ਉਹ ਤੁਹਾਡਾ ਆਪਦਾ ਮੁੱਢਲਾ ਹੱਕ ਹੁੰਦਾ ਹੈਗਾ। ਕਿਵੇਂ ਲੱਗੀਆਂ ਮੱਝਾਂ ਦੱਸਿਓ ਜ਼ਰੂਰ। ਬਹੁਤ ਬਹੁਤ ਧੰਨਵਾਦ ਸਾਰੇ ਭਰਾ।